ਤੁਸੀਂ ਕੀ ਖਲਾਰਾ ਪਾਈ ਬੈਠੇ ਆ ਇੰਨਾ? ਦੱਸੀਂ ਮੈਨੂੰ। ਈਸਰ, ਠੰਡ ਆ ਪੁੱਤ।
ਯਾਰ, ਨਿਕਲ ਲੱਗ ਗਿਆ ਇੱਥੋਂ।
ਬਚਪਨ ਦੀਆਂ ਖੇਡਾਂ ਹੈ। ਮੈਂ ਤੁਹਾਡੀ ਵੀਡੀਓ ਬਣਾਉਣੀ, ਤੁਹਾਨੂੰ ਪਤਾ ਹੈ? ਈਸਰ, ਹਰਲੀਨ, ਮੈਂ ਤੁਹਾਡੀ ਵੀਡੀਓ ਬਣਾਉਣੀ, ਤੁਹਾਨੂੰ ਪਤਾ? ਦੋਨਾਂ ਜਾਣਿਆਂ ਨੂੰ। ਓਏ ਈਸਰ ਤਾਂ ਓਏ ਕਲਾਕਾਰੀ ਬੜੀ ਘੈਂਟ ਕਰੀ ਜਾਂਦਾ। ਓਏ ਲੈ, ਉਹ ਪਲੇਟ ਕਿੰਨੀ ਸੋਹਣੀ ਬਣਾਈ ਸੀ, ਗਲਾਸ, ਪਲੇਟ, ਬੱਲੇ ਬੱਲੇ ਬੱਲੇ। ਈਸਰ ਕਲਾਕਾਰੀ ਕਰਦਾ ਹੈ। ਕੱਕੇ ਰੇਤੇ ਨਾਲ ਹੀ ਲੱਗੇ ਪਏ ਵਿਚਾਰੇ। ਚੀਕਣੀ ਮਿੱਟੀ ਲਿਆਈਏ ਫਿਰ ਭਾਂਡੇ ਬਣਾਉਣ ਨੂੰ।
ਚੀਕਣੀ ਮਿੱਟੀ ਨਹੀਂ ਨਾ।
ਹੁਣ ਦੀਵਾ ਬਣਾਵੇਂਗਾ? ਏ ਬਈ, ਏ ਬਈ, ਓ ਚੱਕ ਬਈ, ਓ ਚੱਕ। ਈਸਰ ਕੀ ਕਲਾਕਾਰੀ ਹੈ, ਹੈਂ ਈਸ਼ੀ?
ਹਾਂ।
ਕਲਾਕਾਰੀ ਕੀਤੀ ਹੈ ਇਹ ਤੂੰ। ਦੇਖੋ ਬਈ ਜਵਾਕਾਂ ਦਾ ਬਚਪਨਾ ਹੈ। ਇੱਕ ਹੋਰ ਦੀਵਾ। ਉਹ ਪਲੇਟ ਬਾਹਲੀ ਸੋਹਣੀ ਬਣੀ ਆ ਤੇਰੀ। ਹੋਰ ਗੱਲਾਂ ਦੀਆਂ ਗੱਲਾਂ, ਪਲੇਟ ਤਾਂ ਐ ਪਈਆਂ ਕੰਨੀਆਂ ਵਿੱਚ ਨੀਆਂ। ਪੁੱਤ ਠੰਡ ਆ, ਹਵਾ ਠੰਡੀ ਚੱਲਦੀ ਆ। ਹਰਲੀਨ, ਜਾ ਤੂੰ ਵੀ ਪੁੱਤ ਬੂਟ ਪਾ ਆ ਪੈਰਾਂ 'ਚ। ਹਰਲੀਨ, ਓਏ ਹਰਲੀਨ, ਬੂਟ ਪਾਓ ਚਲੋ। ਈਸਰ, ਤੂੰ ਵੀ ਨਿਕਲੋ ਹੁਣ ਰੇਤੇ 'ਚੋਂ। ਉੱਠੋ, ਉੱਠੋ, ਉੱਠੋ ਇੱਥੋਂ। ਬੈਠੇ ਆ ਦੋਨੇ ਜੌੜਿਆਂ ਵਰਗੇ। ਜੇ ਸਿਰ 'ਚ ਪੈ ਗਿਆ ਰੇਤਾ। ਹਰਲੀਨ ਪੁੱਤ, ਤੇਰੇ ਟੋਪੀ ਵੀ ਨਹੀਂ ਲਈ ਹੋਈਗੀ, ਤੇਰੇ ਪੈਰਾਂ ਤੇ ਵੀ ਰੇਤਾ ਪਈ ਜਾਂਦਾ ਵਾ, ਠੰਡ ਬਹੁਤ ਆ। ਜਾ ਮੇਰਾ ਪੁੱਤ, ਭੱਜ ਕੇ ਜਾ ਕੇ ਨਾ ਨਾਲੇ ਟੋਪੀ ਲੈ ਲੈ, ਨਾਲੇ ਬੂਟ ਪਾ ਆ, ਫਿਰ ਆ ਜਾ ਚੰਗਾ। ਬੂਟ ਤੇ ਟੋਪੀ ਲੈ ਆ, ਸਿਰ ਪੁੱਤ ਠਰ ਜੂਗਾ ਠੰਡ ਨਾਲ। ਈਸਰ ਤਾਂ ਸਾਰਾ ਕੁਝ ਲਈ ਬੈਠਾ ਵਾ। ਲਓ ਵੀ, ਈਸਰ ਦੀ ਭੈਣ ਗਈ ਇੱਕ ਹੈ ਟੋਪੀ ਲੈਣ ਤੇ ਬੂਟੂ ਪਾਉਣ। ਹੁਣ ਆਊਗਾ ਕੀਕੂ ਸਕੂਲੋਂ, ਹਨਾ ਈਸਰ?
ਹਾਂ।
ਹੁਣ ਤੂੰ ਵੀ ਉੱਠ ਪੁੱਤ ਇੱਥੋਂ, ਚੱਕ ਦੇ ਆਪਦਾ ਭਾਂਡਾ ਟੀਂਡਾ ਸਾਰਾ, ਕੱਲ੍ਹ ਨੂੰ ਖੇਡਿਓ ਸਕੂਲੋਂ ਆ ਕੇ, ਹੁਣ ਠੰਡ ਹੋ ਗਈ।
ਸਕੂਲ ਹੀ ਤਾਂ ਆ ਕੇ ਖੇਡਦੇ ਆ।
1:30 ਵਜੇ ਦਾ ਆਇਆ ਤੂੰ ਅੱਜ ਸਕੂਲੋਂ, ਤੈਨੂੰ ਪਤਾ ਵਾ?
ਤਾਂ ਫਿਰ ਕੀ ਹੋਇਆ?
ਤੇ ਫੇਰ ਹੁਣ ਉੱਠ ਮੇਰਾ ਪੁੱਤ, ਠੰਡ ਆ ਪੁੱਤ, ਠੰਡੇ ਰੇਤੇ 'ਚ ਹੱਥ ਪਾਏ ਆ ਤੁਸੀਂ, ਪੈਰਾਂ 'ਚ ਦੇਖ ਲੈ ਬੂਟ ਤੂੰ ਗਿੱਲੇ ਕਰਕੇ ਰੱਖਿਆ ਆ ਵਾ। ਲੈ, ਇਹ ਚੋਂ ਨਹੀਂ ਨਿਕਲਣਾ, ਡੱਬੀ ਦਾ ਮੂੰਹ ਭੀੜਾ ਵਾ ਪੁੱਤ, ਨਹੀਂ ਨਿਕਲਣਾ ਤੈਨੂੰ ਮੈਂ ਕਿਹਾ। ਮੂੰਹ ਭੀੜਾ ਵਾ, ਪਿੱਛੋਂ ਡੱਬੀ ਖੁੱਲ੍ਹੀ ਆ, ਇਹ ਚੋਂ ਨਹੀਂ ਨਿਕਲਣਾ। ਲਓ ਜੀ, ਦੇਖੋ ਜਵਾਕਾਂ ਦੀਆਂ ਖੇਡਾਂ। ਤੇ ਆਪਾਂ ਬੈਠੇ ਸੀਗੇ ਫ੍ਰੀ, ਮੈਂ ਕਿਹਾ ਚਲੋ ਇਹ ਖੇਡਦੇ ਸੀ, ਇਹਨਾਂ ਦੀ ਵੀਡੀਓ ਬਣਾਈਏ ਆਪਾਂ। ਹੈਂ ਈਸ਼ਰ?
ਹੈਂ?
ਕੀਕੂ ਆ ਗਿਆ ਸਕੂਲੋਂ। ਲੈ, ਸਕੂਲ ਵਾਲਾ ਆ ਗਿਆ, ਸਕੂਲ ਵਾਲਾ, ਸਕੂਲ ਵਾਲੀ, ਸਕੂਲ ਵਾਲੀ। ਕੀਕੂ ਸਾਡਾ ਸਕੂਲੋਂ ਆਇਆ। ਓਏ, ਇਹ ਲੇਟ ਹੋ ਗਿਆ ਓਏ, ਓ ਤੇਰੀ, ਇਹ ਲੇਟ ਹੋ ਗਿਆ ਓਏ।